ਤਾਂ ਸਾਡੇ ਨਾਲ ਐਸਐਚਓ ਰਾਓ ਵਰਿੰਦਰ ਜੀ ਜੁੜੇ ਨੇ। ਐਸਐਚਓ ਸਾਹਿਬ, ਜਿਹੜਾ ਇਹ ਸਾਰਾ ਇਸ਼ੂ ਚੱਲ ਰਿਹਾ, ਤੁਹਾਡੇ ਤੱਕ ਜਾਣਕਾਰੀ ਪਹੁੰਚ ਗਈ ਹੈ ਇਸ ਦੀ? ਜਿਹੜਾ ਇੱਕ ਵਿਵਾਦ ਹੋਇਆ ਵਿਆਹ ਦੇ ਵਿੱਚ, ਅ, ਜਿਹੜਾ ਸਟੇਜ ਤੇ ਪਰਫਾਰਮੈਂਸ ਹੋ ਰਹੀ ਹੈ, ਇਸ ਦੌਰਾਨ ਜਿਹੜਾ ਇੱਕ ਲੜਕਾ ਬਹਿਸ ਰਿਹਾ, ਕਹਿ ਜਾ ਰਿਹਾ ਕਿ ਗਲਾਸ ਵਗੈਰਾ ਮਾਰਿਆ, ਗਾਲੀ ਗਲੋਚ ਹੋ ਰਹੀ ਹੈ।
ਇਹ ਮੈਨੂੰ ਵੀਡੀਓ ਦਾ ਪਤਾ ਚੱਲਿਆ ਹੈਗਾ। ਵੀਡੀਓ ਦੇਖ ਕੇ ਜਿੱਦਾਂ ਦੀ ਵੀ ਕੋਈ ਕਾਰਵਾਈ ਬਣਦੀ ਹੋਊਗੀ, ਉਹ ਅਵੱਸ਼ ਕੀਤੀ ਜਾਊਗੀ ਜੀ।
ਵੈਸੇ ਤੁਹਾਡੇ ਤੱਕ ਇਹ ਕੰਪਲੇਂਟ ਕੋਈ ਕਿਸੇ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਸੇ ਪੱਖ ਵੱਲੋਂ?
ਨਹੀਂ, ਸੰਪਰਕ ਕਰਨ ਦੀ ਸਾਡੇ ਤੱਕ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ।
ਇਹ ਇਹ ਤਾਂ ਉਹ ਵੈਸੇ ਤੁਹਾਡੇ ਅੰਡਰ ਪੈਂਦਾ ਹੈ, ਤੁਹਾਡਾ ਇਹ ਜਿਹੜਾ ਏਰੀਆ ਜਿੱਥੇ ਸਾਰਾ ਇਨਸੀਡੈਂਟ ਵਿਵਾਦ ਹੋਇਆ, ਇਹ ਤੁਹਾਡੇ ਨੇੜੇ ਪੈਂਦਾ, ਅੰਡਰ ਪੈਂਦਾ ਤੁਹਾਡੀ ਜੂਰਿਡਿਕਸ਼ਨ 'ਚ।
ਜੀ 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 ਜੀ।
ਵੈਸੇ ਵੈਸੇ ਐਸਐਚਓ ਜੀ, ਇਹਦੇ ਵਿੱਚ ਕਾਰਵਾਈ ਕਿੱਦਾਂ ਦੀ ਹੁੰਦੀ ਹੈ, ਜੇ ਥੋੜਾ ਜਿਹਾ ਜਾਣਨਾ ਚਾਹੀਏ, ਕਿਉਂਕਿ ਜਦੋਂ ਅਕਸਰ ਜਿਵੇਂ ਕੋਈ ਬਰਾਤੀ ਸੀਗਾ, ਉਹਦੇ ਵੱਲੋਂ ਲੜਕੀ ਦੇ ਨਾਲ ਜਿਹੜੀ ਬਹਿਸ ਕੀਤੀ ਗਈ, ਹੁਣ ਇੰਟਰਵਿਊ ਵਗੈਰਾ ਲੜਕੀ ਦੀ ਆ ਗਈ ਹੈ, ਉਹ ਉਹ ਕਹੇ ਕਹਿ ਰਹੀ ਹੈ ਕਿ ਅ, ਮੈਨੂੰ ਥੱਲੇ ਆ ਕੇ ਨੱਚਣ ਨੂੰ ਕਿਹਾ ਜਾ ਰਿਹਾ ਸੀ ਜਾਂ ਮੇਰੇ ਨਾਲ ਗਲਤ ਕੀ ਬੋਲਿਆ ਜਾ ਰਿਹਾ ਸੀ, ਗਲਾਸ ਵਗੈਰਾ ਮਾਰਿਆ ਗਿਆ, ਕੁਛ ਇਦਾਂ ਦੀਆਂ ਚੀਜ਼ਾਂ ਨੇ।
ਉਹਦੇ ਵਿੱਚ ਤਾਂ ਇਹ ਵੀ ਗੱਲ ਆ ਰਹੀ ਹੈ ਵੀ ਉਹਨੇ ਗਾਲਾਂ ਕੱਢੀਆਂ, ਫਿਰ ਮੈਂ ਗਾਲਾਂ ਕੱਢੀਆਂ।
ਹੂੰ।
ਉਹ ਤਾਂ ਜਿਹੜਾ ਉਹਨਾਂ ਦਾ ਤਾਂ ਬਰਾਬਰ ਦਾ ਰੋਲ ਅਦਾ ਹੋ ਜਾਂਦਾ ਹੈ। ਉਹ ਵੈਸੇ ਵੀਡੀਓ ਚੰਗੀ ਤਰ੍ਹਾਂ ਦੇਖ ਕੇ, ਵਾਚ ਕੇ ਫੇਰ ਹੀ ਗੱਲ ਕੀਤੀ ਜਾ ਸਕਦੀ ਹੈ ਵੀ ਕਿੱਦਾਂ ਦੀ ਕਾਰਵਾਈ ਹੋ ਸਕਦੀ ਹੈ ਉਹਨਾਂ ਦੇ ਖਿਲਾਫ।
ਤੇ ਕੋਈ ਇਦਾਂ ਦਾ ਵੀ ਅ, ਆਈ ਹੈ ਤੁਹਾਡੇ ਕੋਲ ਕੁਝ ਪਤਾ ਲੱਗੇ ਕਿ ਕੋਈ ਗੋਲੀ ਵਗੈਰਾ, ਕੋਈ ਫਾਇਰ ਵਗੈਰਾ ਵੀ ਚੱਲਿਆ ਕਿ ਨਹੀਂ?
ਨਹੀਂ ਨਹੀਂ ਨਹੀਂ, ਕੋਈ ਫਾਇਰ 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 ਨਹੀਂ ਚੱਲਿਆ, ਕੋਈ ਨਹੀਂ ਫਾਇਰ ਫਾਇਰ ਨਾਂ ਦੀ ਗੱਲ ਨਹੀਂ ਹੈਗੀ ਕੋਈ ਵੀ।
ਵੈਸੇ ਤੁਸੀਂ ਮੌਕਾ ਇਹ ਜਿਹੜਾ ਉਹ ਜਗ੍ਹਾ ਸੀ ਜਿੱਥੇ ਇਹ ਸਾਰਾ ਬ- ਪ੍ਰੋਗਰਾਮ ਸੀ, ਉੱਥੇ ਵਿਜ਼ਿਟ ਕੀਤਾ ਤੁਸੀਂ?
ਮੈਂ ਵਿਜ਼ਿਟ ਕੀਤਾ ਹੋਇਆ ਉਹ ਪ੍ਰੋਗਰਾਮ, ਲੇਕਿਨ ਉੱਥੇ ਨਾ ਕੋਈ ਫਾਇਰ ਚੱਲਿਆ, ਨਾ ਕੋਈ ਇਦਾਂ ਦੇ ਇਨਸੀਡੈਂਟ ਹੋਇਆ ਹੈਗਾ ਉੱਥੇ।
ਜੀ ਜੀ।
ਇਹ ਇਹ ਵੀ ਇਹਨਾਂ ਨੇ ਸਾਨੂੰ ਦੱਸਿਆ ਨਹੀਂ, ਇਹ ਵੀ ਵੀਡੀਓ ਤੋਂ ਪਤਾ ਲੱਗਿਆ।
ਬਸ ਆਪਸ ਦੇ ਵਿੱਚ ਜਿਹੜੀ ਓਕੇ, ਤੇ ਤੁਸੀਂ ਜੇ ਤੁਸੀਂ ਆਪ ਜੇ ਕਿਸੇ ਵੱਲੋਂ ਸੰਪਰਕ ਨਹੀਂ ਵੀ ਕੀਤਾ ਜਾਂਦਾ, ਤੁਸੀਂ ਆਪਣੇ ਵੱਲੋਂ ਇਹਦੇ ਬਾਰੇ ਕੁਛ ਨਾ ਕੁਛ ਐਕਸ਼ਨ ਲਓਗੇ?
ਬਿਲਕੁਲ ਜੀ, ਵੀਡੀਓ ਦੇਖ ਕੇ ਅਸੀਂ ਜੋ ਵੀ ਇਹ ਤੇ ਕਾਰਵਾਈ ਬਣਦੀ ਹੈ ਉਹ ਕਰਾਂਗੇ, ਲਾਜ਼ਮੀ ਕਰਾਂਗੇ, ਬਸ ਹੋ ਗਈ।
ਜੀ ਜੀ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank you.
SHO Rao ji ਸਾਡੇ ਨਾਲ ਜੁੜੇ ਸੀ, ਧੰਨਵਾਦ। ਤਾਂ ਸਾਡੇ ਨਾਲ ਐਸਐਚਓ ਰਾਓ ਵਰਿੰਦਰ ਜੀ ਜੁੜੇ ਨੇ। ਐਸਐਚਓ ਸਾਹਿਬ, ਜਿਹੜਾ ਇਹ ਸਾਰਾ ਇਸ਼ੂ ਚੱਲ ਰਿਹਾ, ਤੁਹਾਡੇ ਤੱਕ ਜਾਣਕਾਰੀ ਪਹੁੰਚ ਗਈ ਹੈ ਇਸ ਦੀ? ਜਿਹੜਾ ਇੱਕ ਵਿਵਾਦ ਹੋਇਆ ਵਿਆਹ ਦੇ ਵਿੱਚ, ਅ, ਜਿਹੜਾ ਸਟੇਜ ਤੇ ਪਰਫਾਰਮੈਂਸ ਹੋ ਰਹੀ ਹੈ, ਇਸ ਦੌਰਾਨ ਜਿਹੜਾ ਇੱਕ ਲੜਕਾ ਬਹਿਸ ਰਿਹਾ, ਕਹਿ ਜਾ ਰਿਹਾ ਕਿ ਗਲਾਸ ਵਗੈਰਾ ਮਾਰਿਆ, ਗਾਲੀ ਗਲੋਚ ਹੋ ਰਹੀ ਹੈ।
ਇਹ ਮੈਨੂੰ ਵੀਡੀਓ ਦਾ ਪਤਾ ਚੱਲਿਆ ਹੈਗਾ। ਵੀਡੀਓ ਦੇਖ ਕੇ ਜਿੱਦਾਂ ਦੀ ਵੀ ਕੋਈ ਕਾਰਵਾਈ ਬਣਦੀ ਹੋਊਗੀ, ਉਹ ਅਵੱਸ਼ ਕੀਤੀ ਜਾਊਗੀ ਜੀ।
ਵੈਸੇ ਤੁਹਾਡੇ ਤੱਕ ਇਹ ਕੰਪਲੇਂਟ ਕੋਈ ਕਿਸੇ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਸੇ ਪੱਖ ਵੱਲੋਂ?
ਨਹੀਂ, ਸੰਪਰਕ ਕਰਨ ਦੀ ਸਾਡੇ ਤੱਕ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ।
ਇਹ ਇਹ ਤਾਂ ਉਹ ਵੈਸੇ ਤੁਹਾਡੇ ਅੰਡਰ ਪੈਂਦਾ ਹੈ, ਤੁਹਾਡਾ ਇਹ ਜਿਹੜਾ ਏਰੀਆ ਜਿੱਥੇ ਸਾਰਾ ਇਨਸੀਡੈਂਟ ਵਿਵਾਦ ਹੋਇਆ, ਇਹ ਤੁਹਾਡੇ ਨੇੜੇ ਪੈਂਦਾ, ਅੰਡਰ ਪੈਂਦਾ ਤੁਹਾਡੀ ਜੂਰਿਡਿਕਸ਼ਨ 'ਚ।
ਜੀ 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 ਜੀ।
ਵੈਸੇ ਵੈਸੇ ਐਸਐਚਓ ਜੀ, ਇਹਦੇ ਵਿੱਚ ਕਾਰਵਾਈ ਕਿੱਦਾਂ ਦੀ ਹੁੰਦੀ ਹੈ, ਜੇ ਥੋੜਾ ਜਿਹਾ ਜਾਣਨਾ ਚਾਹੀਏ, ਕਿਉਂਕਿ ਜਦੋਂ ਅਕਸਰ ਜਿਵੇਂ ਕੋਈ ਬਰਾਤੀ ਸੀਗਾ, ਉਹਦੇ ਵੱਲੋਂ ਲੜਕੀ ਦੇ ਨਾਲ ਜਿਹੜੀ ਬਹਿਸ ਕੀਤੀ ਗਈ, ਹੁਣ ਇੰਟਰਵਿਊ ਵਗੈਰਾ ਲੜਕੀ ਦੀ ਆ ਗਈ ਹੈ, ਉਹ ਉਹ ਕਹੇ ਕਹਿ ਰਹੀ ਹੈ ਕਿ ਅ, ਮੈਨੂੰ ਥੱਲੇ ਆ ਕੇ ਨੱਚਣ ਨੂੰ ਕਿਹਾ ਜਾ ਰਿਹਾ ਸੀ ਜਾਂ ਮੇਰੇ ਨਾਲ ਗਲਤ ਕੀ ਬੋਲਿਆ ਜਾ ਰਿਹਾ ਸੀ, ਗਲਾਸ ਵਗੈਰਾ ਮਾਰਿਆ ਗਿਆ, ਕੁਛ ਇਦਾਂ ਦੀਆਂ ਚੀਜ਼ਾਂ ਨੇ।
ਉਹਦੇ ਵਿੱਚ ਤਾਂ ਇਹ ਵੀ ਗੱਲ ਆ ਰਹੀ ਹੈ ਵੀ ਉਹਨੇ ਗਾਲਾਂ ਕੱਢੀਆਂ, ਫਿਰ ਮੈਂ ਗਾਲਾਂ ਕੱਢੀਆਂ।
ਹੂੰ।
ਉਹ ਤਾਂ ਜਿਹੜਾ ਉਹਨਾਂ ਦਾ ਤਾਂ ਬਰਾਬਰ ਦਾ ਰੋਲ ਅਦਾ ਹੋ ਜਾਂਦਾ ਹੈ। ਉਹ ਵੈਸੇ ਵੀਡੀਓ ਚੰਗੀ ਤਰ੍ਹਾਂ ਦੇਖ ਕੇ, ਵਾਚ ਕੇ ਫੇਰ ਹੀ ਗੱਲ ਕੀਤੀ ਜਾ ਸਕਦੀ ਹੈ ਵੀ ਕਿੱਦਾਂ ਦੀ ਕਾਰਵਾਈ ਹੋ ਸਕਦੀ ਹੈ ਉਹਨਾਂ ਦੇ ਖਿਲਾਫ।
ਤੇ ਕੋਈ ਇਦਾਂ ਦਾ ਵੀ ਅ, ਆਈ ਹੈ ਤੁਹਾਡੇ ਕੋਲ ਕੁਝ ਪਤਾ ਲੱਗੇ ਕਿ ਕੋਈ ਗੋਲੀ ਵਗੈਰਾ, ਕੋਈ ਫਾਇਰ ਵਗੈਰਾ ਵੀ ਚੱਲਿਆ ਕਿ ਨਹੀਂ?
ਨਹੀਂ ਨਹੀਂ ਨਹੀਂ, ਕੋਈ ਫਾਇਰ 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 ਨਹੀਂ ਚੱਲਿਆ, ਕੋਈ ਨਹੀਂ ਫਾਇਰ ਫਾਇਰ ਨਾਂ ਦੀ ਗੱਲ ਨਹੀਂ ਹੈਗੀ ਕੋਈ ਵੀ।
ਵੈਸੇ ਤੁਸੀਂ ਮੌਕਾ ਇਹ ਜਿਹੜਾ ਜਗ੍ਹਾ ਸੀ ਜਿੱਥੇ ਇਹ ਸਾਰਾ ਬ- ਪ੍ਰੋਗਰਾਮ ਸੀ, ਉੱਥੇ ਵਿਜ਼ਿਟ ਕੀਤਾ ਤੁਸੀਂ?
ਮੈਂ ਵਿਜ਼ਿਟ ਕੀਤਾ ਹੋਇਆ ਉਹ ਪ੍ਰੋਗਰਾਮ, ਲੇਕਿਨ ਉੱਥੇ ਨਾ ਕੋਈ ਫਾਇਰ ਚੱਲਿਆ, ਨਾ ਕੋਈ ਇਦਾਂ ਦੇ ਇਨਸੀਡੈਂਟ ਹੋਇਆ ਹੈਗਾ ਉੱਥੇ।
ਜੀ ਜੀ।
ਇਹ ਇਹ ਵੀ ਇਹਨਾਂ ਨੇ ਸਾਨੂੰ ਦੱਸਿਆ ਨਹੀਂ, ਇਹ ਵੀ ਵੀਡੀਓ ਤੋਂ ਪਤਾ ਲੱਗਿਆ।
ਬਸ ਆਪਸ ਦੇ ਵਿੱਚ ਜਿਹੜੀ ਓਕੇ, ਤੇ ਤੁਸੀਂ ਜੇ ਤੁਸੀਂ ਆਪ ਜੇ ਕਿਸੇ ਵੱਲੋਂ ਸੰਪਰਕ ਨਹੀਂ ਵੀ ਕੀਤਾ ਜਾਂਦਾ, ਤੁਸੀਂ ਆਪਣੇ ਵੱਲੋਂ ਇਹਦੇ ਬਾਰੇ ਕੁਛ ਨਾ ਕੁਛ ਐਕਸ਼ਨ ਲਓਗੇ?
ਬਿਲਕੁਲ ਜੀ, ਵੀਡੀਓ ਦੇਖ ਕੇ ਅਸੀਂ ਜੋ ਵੀ ਇਹ ਤੇ ਕਾਰਵਾਈ ਬਣਦੀ ਹੈ ਉਹ ਕਰਾਂਗੇ, ਲਾਜ਼ਮੀ ਕਰਾਂਗੇ, ਬਸ ਹੋ ਗਈ।
ਜੀ ਜੀ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank you.
SHO Rao ji ਸਾਡੇ ਨਾਲ ਜੁੜੇ ਸੀ, ਧੰਨਵਾਦ।